ਆਈ ਐਂਬੂਲੈਂਸ ਅਸੀਂ ਕਰ ਲਈ ਜੀ।
ਨਾ।
ਆ ਗਏ ਜੀ, ਆ ਦੇਖੋ,
ਪੁੱਛ ਲਿਓ ਵੀ
ਆ ਦੱਸਿਓ ਵੀ ਤੁਹਾਨੂੰ ਸਾਂਭਦੇ ਨੇ ਬਰਾਬਰ ਖੜ ਕੇ ਮੜਾ ਦੱਸ।
ਕੁਛ ਵੀ ਨਹੀਂ, ਸਾਡੀ ਕੋਈ ਹੈ ਹੀ ਨਹੀਂ ਗੱਲਬਾਤ, ਕੋਈ ਸੁਣਦੇ ਹੀ ਨਹੀਂ ਪਏ ਜਮਾਂ ਹੀ।
ਸਾਨੂੰ 9 ਮਹੀਨੇ ਹੋ ਗਏ ਘੁੰਮਦਿਆਂ ਨੂੰ।
9 ਮਹੀਨੇ ਹੋ ਗਏ ਸਾਨੂੰ ਆਉਂਦਿਆਂ ਨੂੰ।
9 ਮਹੀਨੇ ਪ੍ਰਾਈਵੇਟ ਵਾਂਗੂ ਪੈਸੇ ਦਿੱਤੇ ਨੇ ਇਹਨਾਂ ਨੂੰ।
ਕੁਛ ਵੀ ਨਹੀਂ, ਨਾਰਮਲ ਕੇਸ ਹੈਗਾ ਜੀ।
3000, 2500 ਐ ਅਸੀਂ ਦਿੱਤੇ ਇਹਨਾਂ ਨੂੰ।
ਬੋਲੋ ਬੋਲੋ।
ਬੋਲ ਚਾਚੀ, ਬੋਲ। 3 ਦਿਨ ਹੋ ਗਏ, 6 ਵਜੇ ਤੋਂ, 6 ਵਜੇ ਦਾ ਅਸੀਂ ਭੱਜਦੇ ਰਹੇ ਹਾਂ। 6 ਵਜੇ ਤੋਂ ਆ ਕੇ ਅਸੀਂ 2 ਵਜੇ ਤੱਕ ਬਹਿੰਦੇ ਰਹੇ ਹਾਂ।
ਅੱਗ ਲਾ ਦੋ ਕੈਸ ਜੇ।
ਅੱਗ ਲਾ ਦੋ, ਬੰਦ ਕਰ ਦਿਓ ਇਹਨੂੰ ਹਸਪੀਟਲ ਨੂੰ, ਹਸਪਤਾਲ ਨੂੰ ਬੰਦ ਕਰ ਦਿਓ ਇਹਨੂੰ। ਸਾਡੇ ਬਹੂ ਦੇ ਪਹਿਲਾ ਬੱਚਾ ਹੋਣ ਵਾਲਾ, ਇਹ ਕੰਮ ਇਹਨਾਂ ਨੇ ਕਰਿਆ। ਨਰਸ ਦੇ ਬੱਚਾ ਹੋਣ ਵਾਲਾ, ਸਾਡੇ ਬਹੂ ਦੇ ਬੱਚਾ ਨਹੀਂ ਹੋਣ ਵਾਲਾ।
ਹਸਪੀਟਲ ਬੰਦ ਕਰੋ ਸਾਲਾ ਹਸਪੀਟਲ ਜਲੂਸ ਨਿਕਲਣਾ ਚਾਹੀਦਾ ਇਹਨਾਂ ਦਾ। ਹਸਪੀਟਲ ਦਾ ਜਲੂਸ ਨਿਕਲ।
6 ਵਜੇ ਤੋਂ ਆ ਕੇ ਖੜਦੇ ਰਹੇ ਆ, 3 ਵਜੇ ਤੱਕ ਇੱਥੇ ਖੜਦੇ ਰਹੇ ਆ। ਇੰਨਾ ਸਾਤੋਂ 3-3 ਹਜ਼ਾਰ ਵਾਲੀਆਂ, 2500 ਵਾਲੀਆਂ ਇਹਨਾਂ ਨੇ ਕਰਵਾਈਆਂ ਨੇ। ਹੁਣ ਆ ਕੇ ਇਹਨਾਂ ਦੀ ਬੱਚੀਆਂ ਬੜੇ ਖਾ ਲਿਆ।
10-10 ਲੱਖ ਦੇ ਫ੍ਰੀ ਟ੍ਰੀਟਮੈਂਟ ਕਰਦੇ ਨੇ, ਇੱਥੇ ਦੇਖ ਲਓ ਫ੍ਰੀ ਟ੍ਰੀਟਮੈਂਟ। ਆ ਡਿਲੀਵਰੀ ਨਹੀਂ ਹੋ ਰਹੀ ਇੱਕ ਸਿਵਲ ਹਸਪੀਟਲ ਵਾਲੋਂ, ਡਿਲੀਵਰੀ ਨਹੀਂ ਹੋ ਰਹੀ ਸਿਵਲ, ਲੱਖ ਲਾਹਨਤਾਂ ਨੇ ਸਿਵਲ ਹਸਪੀਟਲ ਤੇ।
ਜਣੇਪੇ ਮਗਰੋਂ ਨਵਜੰਮੀ ਬੱਚੀ ਦੇ ਮੌਤ ਦੇ ਇਲਜ਼ਾਮ ਇਸ ਪਰਿਵਾਰ ਦੇ ਵੱਲੋਂ ਲਗਾਏ ਗਏ ਤੇ ਹਸਪਤਾਲ ਦੇ ਵਿੱਚ ਹੰਗਾਮਾ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਇਸ ਤੋਂ ਬਾਅਦ ਸਿਹਤ ਮਹਿਕਮੇ ਦਾ ਇੱਕ ਵੱਡਾ ਐਕਸ਼ਨ ਸਾਹਮਣੇ ਆਇਆ, ਜਿੱਥੇ ਗਾਇਨੋਕੋਲੋਜਿਸਟ ਡਾਕਟਰ ਦੇ ਖਿਲਾਫ ਜਾਂਚ ਸ਼ੁਰੂ ਕਰ ਦਿੱਤੀ ਗਈ। ਤਾਂ ਦੱਸ ਦਈਏ ਕਿ ਖੰਨਾ ਦਾ ਇਹ ਮਾਮਲਾ, ਜਿੱਥੇ ਸਿਵਲ ਹਸਪਤਾਲ ਦੇ ਵਿੱਚ ਇੱਕ ਗਰਭਵਤੀ ਮਹਿਲਾ ਜਿਸ ਦਾ ਸਮੇਂ ਸਿਰ ਇਲਾਜ ਨਹੀਂ ਹੋਇਆ, ਸਮੇਂ ਸਿਰ ਡਿਲੀਵਰੀ ਨਹੀਂ ਹੁੰਦੀ ਹੈ, ਜਿਸ ਦੇ ਚੱਲਦਿਆਂ ਨਵਜੰਮੇ ਬੱਚੇ ਦੀ ਦੱਸਿਆ ਜਾ ਰਿਹਾ ਹੈ ਕਿ ਮੌਤ ਹੋ ਗਈ ਹੈ। ਤਾਂ ਮਾਮਲੇ ਦੇ ਵਿੱਚ ਵੱਡੀ ਲਾਪਰਵਾਹੀ ਗਾਇਨੋਕੋਲੋਜਿਸਟ ਦੀ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਇਹ ਇਲਜ਼ਾਮ ਪਰਿਵਾਰ ਲਗਾ ਰਿਹਾ ਹੈ ਕਿ ਇੱਥੇ ਅਣਗਹਿਲੀ ਦੇ ਚੱਲਦਿਆਂ ਬੱਚੀ ਦੀ ਜਾਨ ਚਲੀ ਗਈ। ਤਾਂ ਦੱਸ ਦਈਏ ਕਿ ਇਸ ਤੇ ਗੰਭੀਰ ਐਕਸ਼ਨ ਲੈਂਦਿਆਂ ਹੋਇਆਂ ਐਸਐਮਓ, ਜਿਨ੍ਹਾਂ ਦੇ ਵੱਲੋਂ ਖੁਦ ਮੋਰਚਾ ਸਾਂਭਿਆ ਗਿਆ ਤੇ ਉਹਨਾਂ ਵੱਲੋਂ ਇਸ ਮਾਮਲੇ ਦੇ ਵਿੱਚ ਜਾਂਚ ਖੋਲੀ ਗਈ ਹੈ। ਦਰਅਸਲ ਉਹਨਾਂ ਦਾ ਇਹ ਕਹਿਣਾ ਹੈ ਕਿ ਹਰੇਕ ਸੰਭਵ ਕੋਸ਼ਿਸ਼ ਕੀਤੀ ਜਾਵੇਗੀ। ਮਾਮਲੇ ਦੀ ਗੰਭੀਰਤਾ ਨੂੰ ਦੇਖਦਿਆਂ ਹੋਇਆਂ ਸਿਵਲ ਸਰਜਨ ਨੂੰ ਰਿਪੋਰਟ ਭੇਜ ਕੇ ਜਿਹੜੀ ਉਕਤ ਗਾਇਨੋਕੋਲੋਜਿਸਟ ਹੈ ਉਸ ਖਿਲਾਫ ਕਾਰਵਾਈ ਦੀ ਵੀ ਸਿਫਾਰਿਸ਼ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਜਿੱਥੇ ਪਰਿਵਾਰ ਦੇ ਵੱਲੋਂ ਕਾਫੀ ਜ਼ਿਆਦਾ ਹੰਗਾਮਾ ਕੀਤਾ ਗਿਆ।
ਦੇਖੋ, ਜਿਹੜਾ ਪੇਸ਼ੈਂਟ ਕੀ ਕਹਿੰਦੇ ਇੱਥੇ ਚੈੱਕਅਪ ਕਰਵਾਉਂਦਾ ਸੀਗਾ ਤੇ ਉਹਨਾਂ ਵੱਲੋਂ ਕੀ ਕਹਿੰਦੇ ਜਿਹੜਾ ਮੌਕੇ ਤੇ ਆਏ ਤੇ ਜਿਹੜਾ ਐਮਰਜੈਂਸੀ ਮੈਡੀਕਲ ਆਫੀਸਰ ਨੇ ਤੇ ਸਟਾਫ ਨਰਸ ਔਨ ਡਿਊਟੀ ਨੇ ਕੀ ਕਹਿੰਦੇ ਇਹਨੂੰ ਅਸੈਸ ਕੀਤਾ। ਉਹਨਾਂ ਵੱਲੋਂ ਇਹ ਪੇਸ਼ੈਂਟ ਨੂੰ ਕੀ ਕਹਿੰਦੇ ਰੈਫਰ ਕਰਨ ਦੀ ਹਦਾਇਤ ਕੀਤੀ ਗਈ। ਜਿਹੜਾ ਕਿਉਂ ਰੈਫਰ ਕਰਨ ਦੀ ਹਦਾਇਤ ਕੀਤੀ ਗਈ ਕਿ ਵੀ ਜਿਹੜੀ ਡਾਕਟਰ ਕਵਿਤਾ ਸ਼ਰਮਾ ਕੀ ਕਹਿੰਦੇ ਗਾਇਨੋਕੋਲੋਜਿਸਟ ਹੈ, ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਵੀ ਇਹਨੂੰ ਰੈਫਰ ਕਰ ਦਿੱਤਾ ਜਾਵੇ ਤੇ ਉਹਨਾਂ ਨੇ ਰੈਫਰ ਕਰ ਦਿੱਤਾ। ਤੇ ਜਿਹੜਾ ਹੈਗਾ ਪਰ ਫਿਰ ਉਸ ਤੋਂ ਬਾਅਦ ਚੋਂ ਬਹੁਤ ਜ਼ਿਆਦਾ ਕੀ ਕੀ ਕਹਿੰਦੇ ਮਤਲਬ ਇੱਥੇ ਜਿਹੜਾ ਹੈ ਉਹਨਾਂ ਨੂੰ ਹੋਇਆ ਕਿ ਵੀ ਅਸੀਂ ਕਿੱਥੇ ਨਹੀਂ ਲੈ ਕੇ ਜਾਣਾ, ਤੁਸੀਂ ਕੀ ਕਹਿੰਦੇ ਇੱਥੇ ਹੀ ਸਾਡਾ ਅਰੇਂਜਮੈਂਟ ਕਰਕੇ ਦਿਓ। ਜਿਸ ਲਈ ਮੈਨੂੰ ਇਹ ਗੱਲ ਪਤਾ ਲੱਗੀ, ਮੈਂ ਸਾਰੀ ਆਪਣੀ ਟੀਮ ਕੀ ਕਹਿੰਦੇ ਐਸ ਮੇਰਾ ਨੈਤਿਕ ਫਰਜ਼ ਕੀ ਕਹਿੰਦੇ being SMO, being a surgeon, ਮੈਂ ਕੀ ਕਹਿੰਦੇ ਆ ਕੇ ਰਾਤ ਨੂੰ ਕੀ ਕਹਿੰਦੇ ਇਹਨਾਂ ਦਾ ਸਰਜਰੀ ਕੀਤਾ। ਸਰਜਰੀ ਦੇ ਵਿੱਚ ਕੀ ਕਹਿੰਦੇ ਬੱਚੇ ਦੀ ਜਿਹੜੀ ਉਹ ਵੀ ਕਿਉਂ ਕੀਤਾ, ਕਿਉਂਕਿ ਬੱਚੇ ਦੀ ਪੋਟੀ ਨਿਕਲੀ ਹੋਈ ਸੀ, ਜਿਹਨੂੰ ਅਸੀਂ ਮਿਕੋਨੀਅਮ ਸਟੇਨਡ ਕਹਿੰਦੇ ਹਾਂ। ਮਿਕੋਨੀਅਮ ਸਟੇਨਡ ਵੀ ਇਸ ਤਰ੍ਹਾਂ ਦਾ ਥਿਕ ਮਿਕੋਨੀਅਮ ਸੀਗਾ ਜਿਹੜਾ ਉਹਦੀ ਸਾਰੇ ਲੰਗਸ ਦੇ ਵਿੱਚ ਕੀ ਕਹਿੰਦੇ ਗਿਆ ਹੋਇਆ ਸੀ। ਮੌਕੇ ਤੇ ਪੀਡੀਆਟ੍ਰੀਸ਼ੀਅਨ ਸੱਦਿਆ ਗਿਆ, ਮਤਲਬ ਉਹ ਅਵੇਲੇਬਲ ਸੀਗੇ ਜਿਸ ਵੇਲੇ ਕੀ ਕਹਿੰਦੇ ਆਪਾਂ ਸਰਜਰੀ ਕੀਤੀ ਆ। ਉਹਨਾਂ ਨੇ ਅੱਛੇ ਤਰੀਕੇ ਦੇ ਨਾਲ ਉਹਨੂੰ ਰਿਵਾਈਵ ਕੀਤਾ ਬੱਚੇ ਨੂੰ ਔਰ ਉਹਨੂੰ ਇੰਟਿਊਬੇਟ ਕਰਕੇ ਵੱਡੇ ਹਸਪੀਟਲ ਦੇ ਵਿੱਚ ਰਜਿੰਦਰਾ ਹਸਪੀਟਲ ਵਿਖੇ ਭੇਜਿਆ ਗਿਆ, ਜਿੱਥੇ ਨਿੱਕੂ ਦਾ ਅਰੇਂਜਮੈਂਟ ਹੁੰਦਾ ਨਿਓਨੇਟਲ ਆਈਸੀਯੂ।
ਗਾਇਨੋਕੋਲੋਜਿਸਟ ਹੈ ਨਹੀਂ, ਕੀ ਕੀ ਛੁੱਟੀ ਤੇ ਸੀ ਜਾਂ ਬਿਨਾਂ ਸੇ ਕਹਿੰਦੇ ਕਿ ਘਰ ਦੇ?
ਦੇਖੋ, ਗਾਇਨਾਕੋਲੋਜਿਸਟ ਕਵਿਤਾ ਸ਼ਰਮਾ ਮੇਰੇ ਤੋਂ ਕੋਈ ਛੁੱਟੀ ਲੈ ਕੇ ਨਹੀਂ ਗਏ ਔਰ ਕੋਈ ਮੇਰੇ ਤੋਂ ਸਟੇਸ਼ਨ ਛੱਡਣ ਦੀ ਉਹਨਾਂ ਵੱਲੋਂ ਕੀ ਕਹਿੰਦੇ ਉਹਨਾਂ ਨੇ ਸਟੇਸ਼ਨ ਨਹੀਂ ਛੱਡਣ ਦੀ ਮੈਨੂੰ ਕੋਈ ਅਨੁਮਤੀ ਲਿੱਤੀ ਕਿ ਵੀ ਮੈਂ ਸਟੇਸ਼ਨ ਛੱਡਣਾ। ਮੈਂ ਉਹਨਾਂ ਨੂੰ ਕਾਲ ਕੀਤੀ ਸੀਗੀ, ਈਵਨ ਈਐਮਓ ਨੇ ਵੀ ਕੀ ਕਹਿੰਦੇ ਕਈ ਵਾਰੀ ਉਹਨਾਂ ਨੂੰ ਕਾਲ ਕੀਤੀ, ਪਰ ਉਹਨਾਂ ਵੱਲੋਂ ਇਹੀ ਸੀ ਪੇਸ਼ੈਂਟ ਨੂੰ ਤੁਸੀਂ ਰੈਫਰ ਕਰ ਦਿਓ। ਇਹ ਉਹਨਾਂ ਦਾ ਫਰਜ਼ ਬਣਦਾ ਕਿ ਵੀ ਆ ਕੇ ਕੀ ਕਹਿੰਦੇ ਮਰੀਜ਼ ਦੇਖਣ ਔਰ ਮਰੀਜ਼ ਦੇਖ ਕੇ ਫਿਰ ਤੁਸੀਂ ਬਣਦਾ ਕੀ ਕਹਿੰਦੇ ਰੈਫਰ ਹੈ ਤੇ ਤੁਸੀਂ ਕਰੋ। ਮਰੀਜ਼ ਦੇ ਰਿਸ਼ਤੇਦਾਰ ਇਸ ਗੱਲ ਨੂੰ ਕੀ ਕਹਿੰਦੇ ਜਿਹੜਾ ਬਿਲਕੁਲ ਵੀ ਤਿਆਰ ਨਹੀਂ ਸੀ ਕਿ ਵੀ ਅਸੀਂ ਪੇਸ਼ੈਂਟ ਇੱਥੋਂ ਲੈ ਕੇ ਜਾਈਏ, ਅਸੀਂ 9 ਮਹੀਨੇ ਇੱਥੇ ਚੈੱਕ ਕਰਾਇਆ, ਸਾਡਾ ਸਰਜਰੀ ਇੱਥੇ ਕਰਾਓ। ਔਰ ਮੈਂ ਆਪਣੀ ਕੀ ਕਹਿੰਦੇ ਰਿਸਪੌਂਸਿਬਿਲਟੀ ਸਮਝ ਕੇ ਇਹਨੂੰ ਜਿਹੜਾ ਹੈਗਾ ਆ ਕੇ ਫਿਰ ਕੀ ਕਹਿੰਦੇ, ਕਿਉਂਕਿ ਗਾਇਨਾਕੋਲੋਜਿਸਟ ਆਈ ਨਹੀਂ ਤੇ ਦੂਸਰੀ ਗਾਇਨਾਕੋਲੋਜਿਸਟ ਡਾਕਟਰ ਗਰਿਮਾ ਉਹ ਕੀ ਕਹਿੰਦੇ ਬੈੱਡ ਰੈਸਟ ਤੇ ਹੈ, ਉਹਦੇ ਵੱਲੋਂ ਕੀ ਕਹਿੰਦੇ 2 ਮਹੀਨੇ ਦੀ ਛੁੱਟੀ ਤੇ ਚੱਲ ਰਿਹਾ। ਅੱਛਾ, ਹੁਣ ਗੱਲ ਇਹ ਹੈ ਕਿ ਵੀ ਮੇਰੇ ਵੱਲੋਂ ਬਣਦੀ ਕਾਰਵਾਈ ਦੇ ਤੌਰ ਤੇ ਉਹਨਾਂ ਦੀ ਕੀ ਕਹਿੰਦੇ ਜਵਾਬ ਤਲਬੀ ਕੱਢ ਦਿੱਤੀ ਗਈ ਹੈ ਕਿ ਵੀ ਉਹ ਮੌਕੇ ਤੇ ਆ ਕੇ ਕਿਉਂ ਨਹੀਂ ਪੇਸ਼ੈਂਟ ਦੇਖਿਆ, ਜਿਸ ਵੇਲੇ ਕਿ ਇੰਨਾ ਕੀ ਕਹਿੰਦੇ ਜਿਹੜਾ ਹੈਗਾ ਮਤਲਬ ਹੱਲਾ ਹੋ ਰਿਹਾ ਸੀ ਕੀ ਕਹਿੰਦੇ ਹਸਪੀਟਲ ਦੇ ਵਿੱਚ ਕਿ ਵੀ ਕੀ ਕਹਿੰਦੇ ਜਿਹੜਾ ਹੈਗਾ ਸਾਨੂੰ ਕਿਉਂ ਕਿਉਂ ਰੈਫਰ ਕੀਤਾ ਜਾ ਰਿਹਾ। ਉਹਨਾਂ ਦਾ ਫਰਜ਼ ਬਣਦਾ ਸੀ ਆ ਕੇ ਕੀ ਕਹਿੰਦੇ ਮਰੀਜ਼ ਨੂੰ ਦੇਖਣਾ, ਜਿਹੜਾ ਕਿ ਉਹਨਾਂ ਨੇ ਨਹੀਂ ਕੀਤਾ। ਉੱਚ ਅਧਿਕਾਰੀਆਂ ਵੱਲੋਂ ਜਿਸ ਵੇਲੇ ਮੇਰੇ ਤੋਂ ਇਨਫੋਰਮੇਸ਼ਨ ਲਿੱਤੀ ਗਈ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਵੀ ਕੀ ਕਹਿੰਦੇ ਪੁੱਛਿਆ ਕਿ ਵੀ ਕੀ ਕੇਸ ਹੈ, ਮੈਨੂੰ ਸਾਰਾ ਦੱਸਿਆ ਕਿ ਵੀ ਡਾਕਟਰ ਕਵਿਤਾ ਵੱਲੋਂ ਕੀ ਕਹਿੰਦੇ ਮੌਕੇ ਤੇ ਨਾ ਆਉਣ ਕਰਕੇ ਔਰ ਨਾ ਕੀ ਕਹਿੰਦੇ ਰੈਫਰ ਕਰਨ ਤੇ ਜਿਹੜਾ ਬਗੈਰ ਦੇਖੇ ਤੇ ਸਾਰਾ ਕੀ ਕਹਿੰਦੇ ਹਿਊ ਐਂਡ ਕਰਾਈ ਸੀ। ਤੇ ਹੁਣ ਜਿਹੜਾ ਹੈਗਾ ਉਹਨਾਂ ਵੱਲੋਂ ਸਿਵਲ ਸਰਜਨ ਲੈਵਲ ਤੇ ਇਸ ਦੀ ਇਨਕੁਆਇਰੀ ਕੀ ਕੀ ਕਹਿੰਦੇ ਜਿਹੜੀ ਹੈ ਜਿਹੜੀ ਉਹਨਾਂ ਨੇ ਸਟਾਰਟ ਕਰ ਦਿੱਤੀ।
ਜਿਹੜੀ ਉਹ ਸਰਜਰੀ ਕੀਤੀ ਬਿਲਕੁਲ ਠੀਕ ਹੈ?
ਹਾਂ, ਉਹ ਪੇਸ਼ੈਂਟ ਕੀ ਕਹਿੰਦੇ ਸਰਜਰੀ ਦੇ ਪੁਆਇੰਟ ਆਫ View ਨਾਲ ਠੀਕ ਹੈ, ਉਹ ਬਿਲਕੁਲ ਕੀ ਕਹਿੰਦੇ ਉਹਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਆ, ਮੀਨਸ ਲਾਈਕ ਉਹਨਾਂ ਨੇ ਓਰਲੀ ਐਕਸੈਪਟ ਕਰ ਲਿਆ ਸਰਜਰੀ ਤੋਂ ਬਾਅਦ ਤੇ ਕੀ ਕਹਿੰਦੇ ਜਿਹੜਾ ਮੂੰਹ ਰਾਹੀਂ ਮਤਲਬ ਲਿਕੁਇਡਸ ਸਟਾਰਟ ਕਰ ਦਿੱਤੇ।